ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ, ਅੱਜ ਛੇ ਪੋਹ ਹੈ ਅਤੇ ਛੇ ਪੋਹ ਦੇ ਦਿਨ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਅਨੰਦਪੁਰੀ ਨੂੰ ਛੱਡਿਆ ਸੀ। ਸੋ ਅੱਜ ਦੇ ਦਿਹਾੜੇ ਨੂੰ ਸਮਰਪਿਤ ਮੈਂ ਚੰਦ ਕੁ ਲਾਈਨਾਂ ਲਿਖੀਆਂ ਨੇਗੀਆਂ, ਆਪ ਸਭ ਦੇ ਅੱਗੇ ਪੇਸ਼ ਕਰਨ ਲੱਗੀ ਹਾਂ। ਵਾਹਿਗੁਰੂ ਜੀ ਪ੍ਰਵਾਨ ਕਰਨ, ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਕਾਲੀ ਬੋਲੀ ਕੂਚ ਦੀ ਕਠੋਰ ਰਾਤ ਜੀ, ਕਦਮ ਕਦਮ ਕੰਬਦੀ ਸੀ ਕਾਇਨਾਤ ਜੀ। ਸਿੰਘਾਂ ਨੇ ਗੁਰੂ ਜੀ ਅੱਗੇ ਹੱਥ ਬੰਨ੍ਹੇ ਨੇ, ਛੱਡ ਕੇ ਅਨੰਦਪੁਰੀ ਗੁਰੂ ਚੱਲੇ ਨੇ, ਛੱਡ ਕੇ ਅਨੰਦਪੁਰੀ ਗੁਰੂ ਚੱਲੇ ਨੇ। ਸਾਲਾਂ ਦੀਆਂ ਸਾਜ਼ਿਸ਼ਾਂ ਨੇ ਸਿਰ ਚੁੱਕਿਆ, ਭੁੱਖਾ ਹਰ ਸਿੰਘ ਫਿਰ ਵੀ ਨਾ ਰੁਕਿਆ। ਕਪਟ ਕਹਾਣੀਆਂ ਨੇ ਦਰ ਮੱਲੇ ਨੇ, ਕਪਟ ਕਹਾਣੀਆਂ ਨੇ ਦਰ ਮੱਲੇ ਨੇ, ਛੱਡ ਕੇ ਅਨੰਦਪੁਰੀ ਗੁਰੂ ਚੱਲੇ ਨੇ। ਕਾਗਜ਼ੀ ਸੀ ਕਸਮਾਂ ਵਾਅਦੇ ਕੁਰਾਨ ਦੇ, ਗੁਰੂ ਹਰ ਇੱਕ ਵਾਰ ਵੈਰੀ ਦਾ ਸੀ ਜਾਣਦੇ। ਹਰ ਵਾਰ ਧੋਖਾ ਯੋਧੇ ਜਰ ਚੱਲੇ ਨੇ, ਛੱਡ ਕੇ ਅਨੰਦਪੁਰੀ ਗੁਰੂ ਚੱਲੇ ਨੇ, ਛੱਡ ਕੇ ਅਨੰਦਪੁਰੀ ਗੁਰੂ ਚੱਲੇ ਨੇ। ਕਸੌਟੀ ਸਰਸਾ ਦੀ ਕਰ ਗਈ ਵੱਖ ਜੀ, ਕਸੌਟੀ ਸਰਸਾ ਦੀ ਕਰ ਗਈ ਵੱਖ ਜੀ, ਕੌਣ ਰਿਹਾ ਕੱਚਾ ਕੌਣ ਖਰਾ ਪੱਖ ਜੀ। ਲੱਖਾਂ ਉੱਤੇ ਭਾਰੂ ਭਾਵੇਂ ਕੱਲੇ ਕੱਲੇ ਨੇ, ਛੱਡ ਕੇ ਅਨੰਦਪੁਰੀ ਗੁਰੂ ਚੱਲੇ ਨੇ, ਛੱਡ ਕੇ ਅਨੰਦਪੁਰੀ ਗੁਰੂ ਚੱਲੇ ਨੇ। ਸੀਨੇ ਵਿੱਚ ਸ਼ਬਦ ਨੈਣਾਂ 'ਚ ਨੂਰ ਹੈ, ਵਿਛੜੀ ਹੈ ਮਾਤਾ ਸਾਰੇ ਲਾਲ ਦੂਰ ਹੈ। ਸੀਨੇ ਵਿੱਚ ਸ਼ਬਦ ਨੈਣਾਂ 'ਚ ਨੂਰ ਹੈ, ਵਿਛੜੀ ਹੈ ਮਾਤਾ ਸਾਰੇ ਲਾਲ ਦੂਰ ਹੈ। ਤਾਂ ਵੀ ਸਰਸਾ ਦੇ ਕੰਢੇ ਪਾਠ ਚੱਲੇ ਨੇ, ਤਾਂ ਵੀ ਸਰਸਾ ਦੇ ਕੰਢੇ ਪਾਠ ਚੱਲੇ ਨੇ, ਛੱਡ ਕੇ ਅਨੰਦਪੁਰੀ ਗੁਰੂ ਚੱਲੇ ਨੇ, ਛੱਡ ਕੇ ਅਨੰਦਪੁਰੀ ਗੁਰੂ ਚੱਲੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਸਭ ਦੇ ਉੱਪਰ ਮਿਹਰ ਕਰੇ, ਅਸੀਂ ਵੀ ਭਾਣੇ ਨੂੰ ਮੰਨ ਕੇ ਚੱਲਣ ਦਾ, ਹੁਕਮ ਵਿੱਚ ਰਹਿ ਕੇ ਚੱਲਣ ਦਾ ਪਰਮਾਤਮਾ ਸਾਨੂੰ ਬਲ ਬਖਸ਼ਣ। ਸੋ ਇਹ ਜੋ ਮੈਂ ਲਿਖਤ ਆਪ ਸਭ ਦੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸੰਗੀਤਕ ਰੂਪ ਦੇ ਕੇ ਅਸੀਂ ਟ੍ਰੈਂਡਿੰਗ ਇੰਡੀਆ ਚੈਨਲ ਦੇ ਉੱਪਰ ਸ਼ੇਅਰ ਵੀ ਕੀਤਾ ਹੋਇਆ ਹੈ। ਤੁਸੀਂ ਸਭ ਨੇ ਜ਼ਰੂਰ ਦੇਖਣੀ ਅਤੇ ਸੁਣਨੀ ਜੀ, ਹੌਸਲਾ ਅਫਜ਼ਾਈ ਕਰਨੀ ਜੀ। ਜੇਕਰ ਵਧੀਆ ਲੱਗੇ ਤਾਂ ਲਾਈਕ ਕਰ ਦੇਣਾ। ਜੇਕਰ ਕਿਸੇ ਤਰ੍ਹਾਂ ਦੀ ਕੋਈ ਵੀ ਤਰੁੱਟੀ ਰਹੀ ਹੋਵੇ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਤੁਸੀਂ ਨੇ ਸਾਂਝਾ ਕਰਨਾ ਹੈ, ਤਾਂ ਜੋ ਅੱਗੇ ਵਾਸਤੇ ਅਸੀਂ ਖਿਆਲ ਰੱਖੀਏ। ਅਤੇ ਇਸ ਦੇ ਨਾਲ ਹੀ ਜੇਕਰ ਤੁਹਾਨੂੰ ਇਹ ਚੈਨਲ ਸਰਚ ਕਰਨ ਦੇ ਵਿੱਚ ਕੋਈ ਦਿੱਕਤ ਆਵੇ ਤਾਂ ਤੁਸੀਂ ਲਿਰਿਕਸ ਬਾਏ ਹਰਦੀਪ ਕੌਰ ਨੀਰੂ ਭਰ ਕੇ ਇਹਨਾਂ ਗੀਤਾਂ ਨੂੰ ਕੱਢ ਸਕਦੇ ਹੋ। ਇਸ ਦੇ ਉੱਪਰ ਆਪਾਂ ਧਾਰਮਿਕ ਗੀਤ ਪਾਏ ਹੋਏ ਨੇ। ਪਰਮਾਤਮਾ ਮਿਹਰ ਰੱਖੇ, ਅੱਗੇ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਦੀ ਉਸਤਤ ਕਰਦੇ ਰਹੀਏ ਅਤੇ ਪਰਮਾਤਮਾ ਇਸੇ ਤਰ੍ਹਾਂ ਸਾਡੇ ਤੋਂ ਲਿਖਵਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।